ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੈਂਟ plazo ਦੀ ਕਟਿੰਗ ਕਰਨੀ ਆ, ਜਿਹਦੀ ਮੂਹਰੀਆਂ 'ਤੇ Work ਹੋਵੇ, ਆਪਾਂ ਉਹਨੂੰ ਕਿਵੇਂ ਕਟਿੰਗ ਕਰਨਾ ਅੱਜ ਮੈਂ ਤੁਹਾਨੂੰ ਦੱਸੂੰਗੀ। ਆਪਣੇ ਪੈਂਟ plazo ਦੀ ਜਿਹੜੀ ਲੈਂਥ ਆ ਉਹ ਛੱਤੀ ਇੰਚ ਆ, ਮੂਹਰੀ ਛੇ ਇੰਚ ਰੱਖਾਂਗੇ। ਇੱਦਾਂ ਫੋਲਡ ਕਰ ਲੈਣਾ ਕੱਪੜੇ ਨੂੰ, ਕਢਾਈ 'ਤੇ ਕਢਾਈ ਰੱਖ ਕੇ ਇੱਦਾਂ ਆਪਾਂ ਫੋਲਡ ਕਰਕੇ ਕੱਪੜਾ ਜਿਹੜਾ ਖੁੱਲ੍ਹਾ ਵਾਲਾ ਪਾਸਾ ਉਹ ਆਪਣੇ ਵਾਲੀ ਸਾਈਡ ਰੱਖ ਲੈਣਾ, ਬੰਦ ਪਾਸਾ ਇੱਧਰ ਨੂੰ ਰੱਖ ਲੈਣਾ। ਹੁਣ ਆਪਾਂ ਇੱਥੋਂ ਢਾਈ ਇੰਚ 'ਤੇ ਨਿਸ਼ਾਨ ਲਗਾਵਾਂਗੇ ਥੱਲੇ ਨੂੰ ਇਸ ਤਰ੍ਹਾਂ। ਫਿਰ ਜਿਹੜੀ ਕਢਾਈ ਕਰੀ ਹੁੰਦੀ ਹੈ ਇਹਦਾ ਆਪਾਂ ਹਾਫ ਕਰ ਲਾਂਗੇ। ਦਸ ਇੰਚ ਆਉਂਦੀ ਹੈ ਕਢਾਈ, ਤਾਂ ਆਪਾਂ ਪੰਜ ਇੰਚ ਇਹਦਾ ਹਾਫ ਕਰ ਲਾਂਗੇ। ਜਦੋਂ ਆਪਾਂ ਢਾਈ ਇੰਚ 'ਤੇ ਨਿਸ਼ਾਨ ਲਗਾ ਲਿਆ ਤਾਂ ਉੱਪਰ ਨੂੰ ਆਪਾਂ ਲੈਂਥ ਲਵਾਂਗੇ ਜਿੰਨੇ ਆਪਣੇ plazo ਦੀ ਹੋਊਗੀ। ਇੱਥੋਂ ਜਿੱਥੋਂ ਕਢਾਈ ਸ਼ੁਰੂ ਹੁੰਦੀ ਆ ਉੱਥੋਂ ਛੱਤੀ ਇੰਚ ਇੰਨਾ ਆਪਣਾ ਜਿਹੜਾ ਪੈਂਟ plazo ਹੋਊਗਾ ਉਹ ਬਣ ਕੇ ਤਿਆਰ ਹੋ ਜੂ। ਇਹ ਆਪਾਂ ਬੈਲਟ ਲਈ ਜਾਂ ਇਲਾਸਟਿਕ ਲਈ ਵਾਧੂ ਰੱਖਦੇ ਹੁੰਦੇ ਹਾਂ। ਛੱਤੀ ਇੰਚ 'ਤੇ ਆਪਾਂ ਨਿਸ਼ਾਨੀ ਲਗਾ ਕੇ ਫਿਰ ਜਿਹੜਾ ਸੈਂਟਰ 'ਚ ਹਾਫ ਕਰਿਆ ਆਪਾਂ, ਉੱਪਰੋਂ ਵੀ ਇਹ ਆਪਾਂ ਹਾਫ ਕਰ ਲਾਂਗੇ। ਇੱਦਾਂ ਐਂਚੀ ਟੇਪ ਰੱਖ ਕੇ ਇੱਦਾਂ ਇਹਦਾ ਹਾਫ ਕਰ ਲਾਂਗੇ। ਹੁਣ ਜਿਹੜਾ ਇਹ ਹਾਫ ਕਰਿਆ ਇੱਥੋਂ ਹੀ ਆਪਾਂ ਮੂਹਰੀ ਲੈਣੀ ਹੁੰਦੀ ਆ ਤਿੰਨ ਇੰਚ ਇੱਧਰੋਂ, ਜਿਵੇਂ ਛੇ ਇੰਚ ਮੂਹਰੀ ਆ ਤਾਂ ਹਾਫ ਹਾਫ ਲੈ ਲਾਂਗੇ ਆਪਾਂ, ਤਿੰਨ ਇੰਚ ਇੱਧਰੋਂ ਅਤੇ ਤਿੰਨ ਇੰਚ ਇੱਧਰੋਂ, ਇਹ ਆਪਣੀ ਮੂਹਰੀ ਆ ਜੂਗੀ ਜੀ। ਹੁਣ ਉੱਪਰੋਂ ਆਪਾਂ ਜਿਹੜੀ ਹਿੱਪ ਲੈਣੀ ਆ ਉਹ ਕਿਵੇਂ ਲੈਣੀ ਹੁੰਦੀ ਆ ਮੈਂ ਤੁਹਾਨੂੰ ਦੱਸਦੀ ਹਾਂ। ਜਿਵੇਂ ਆਪਣੀ ਹਿੱਪ ਵੀਹ ਇੰਚ ਹੋਵੇ ਤਾਂ ਉਹਦੇ 'ਚ ਦੋ ਇੰਚ ਆਪਾਂ ਫਾਲਤੂ ਐਡ ਕਰਨਾ ਹੁੰਦਾ, ਫਿਰ ਆਪਣਾ ਪੈਂਟ plazo ਆ ਜਿਹੜੀ ਉਹ ਫਿਟਿੰਗ ਆ ਬਹੁਤ ਵਧੀਆ ਆਉਂਦੀ ਆ। ਜਿਵੇਂ ਆਪਾਂ ਗਿਆਰਾਂ ਇੰਚ ਰੱਖਾਂਗੇ ਹੁਣ ਇਹਦੀ ਹਿੱਪ, ਉਹ ਵੀ ਆਪਾਂ ਹਾਫ ਹਾਫ ਲੈਣੀ ਹੈ ਇੱਥੋਂ, ਜਿਹੜਾ ਆਪਾਂ ਸੈਂਟਰ 'ਚ ਨਿਸ਼ਾਨ ਲਗਾਇਆ ਇੱਥੋਂ ਆਪਾਂ ਹਾਫ ਹਾਫ ਹਿੱਪ ਲੈ ਲਾਂਗੇ, ਸਾਢੇ ਪੰਜ ਇੱਧਰੋਂ ਅਤੇ ਸਾਢੇ ਪੰਜ ਇੱਧਰੋਂ। ਇਹ ਆਪਣੀ ਕਮਰ ਨਿਕਲਿਆ, ਮੂਹਰਲੀ ਸਾਈਡ ਆ ਇਹ। ਅਤੇ ਹੁਣ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ। ਆਸਣ ਲਵਾਂਗੇ ਆਪਾਂ ਬਾਰਾਂ ਇੰਚ।
ਇੱਧਰੋਂ ਵੀ ਆਪਾਂ ਸਾਢੇ ਪੰਜ 'ਤੇ ਨਿਸ਼ਾਨ ਲਗਾ ਲਾਂਗੇ। ਹੁਣ ਇੱਥੇ ਆਪਾਂ ਇੱਕ ਇੱਦਾਂ ਸਿੱਧੀ ਸਿੱਧੀ ਲਾਈਨ ਲਾ ਦਾਂਗੇ। ਇੱਧਰੋਂ ਵੀ ਐਂ ਬਾਰਾਂ ਇੰਚ 'ਤੇ ਨਿਸ਼ਾਨੀ ਲਗਾ ਕੇ ਇੱਦਾਂ ਸਿੱਧੀ ਲਾਈਨ ਲਗਾ ਲਾਂਗੇ। ਇੱਥੋਂ ਆਪਾਂ ਢਾਈ ਇੰਚ ਵੱਧ ਰੱਖ ਕੇ ਆਸਣ ਦੀ ਕਾਟ ਪਾਉਂਦੇ ਹੁੰਦੇ ਹਾਂ। ਇੱਦਾਂ ਬਾਹਲੀ ਗੋਲ ਨਾ ਪਾਇਆ ਕਰੋ, ਇਹ ਇੱਦਾਂ ਪਾ ਲਿਆ ਕਰੋ। ਹੁਣ ਆਪਾਂ ਸਕੇਲ ਚੱਕਾਂਗੇ, ਆਹ ਵਾਲੀ ਕਾਟ ਪਾ ਲਾਂਗੇ ਇੱਥੇ ਤੱਕ। ਹੁਣ ਇੱਥੇ ਤੱਕ ਹੀ ਆਪਾਂ ਦੂਜੇ ਸਾਈਡ ਕਾਟ ਪਾਵਾਂਗੇ, ਇੱਦਾਂ ਸਕੇਲ ਪਲਟ ਕੇ ਇਸ ਤਰ੍ਹਾਂ ਇੱਥੇ ਤੱਕ ਪਾ ਕੇ ਫੇਰ ਸਕੇਲ ਇੱਦਾਂ ਰੱਖਣਾ। ਇੱਥੋਂ ਥੋੜ੍ਹੀ ਜਿਹੀ ਆਪਾਂ ਗੁਲਾਈ 'ਚ ਕਾਟ ਪਾਉਂਦੇ ਹੁੰਦੇ ਹਾਂ। ਆਪਣਾ ਫਰੰਟ ਪੱਲਾ ਨਿਕਲਿਆ ਆ ਜੀ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਕਟਿੰਗ ਥੋੜ੍ਹੀ ਜਿਹੀ ਇੱਦਾਂ ਥੋੜ੍ਹਾ ਅੱਧਾ ਅੱਧਾ ਇੰਚ ਜਾਂ ਤਾਂ ਕਹਿ ਲਓ ਦੂਰ ਰੱਖ ਕੇ ਕਰਿਓ, ਕਿਉਂਕਿ ਆਪਾਂ ਸਿਲਾਈ 'ਚ ਦੇਣਾ। ਇਹ ਆਪਣਾ ਪੂਰਾ ਪੂਰਾ ਪੈਂਟ ਪਲਾਜੋ ਨਿਕਲਿਆ ਆ ਜਿਹੜਾ ਆਪਾਂ ਨੂੰ ਤਿਆਰ ਚਾਹੀਦਾ। ਹੁਣ ਆਪਾਂ ਇੰਨਾ ਇੰਨਾ ਦੂਰ ਰੱਖ ਕੇ ਇਹਦੀ ਕਟਿੰਗ ਕਰਾਂਗੇ। ਇੱਥੋਂ ਨਹੀਂ ਰੱਖਣਾ, ਕਿਉਂਕਿ ਆਪਾਂ ਬੈਕ ਪੱਲਾ ਜਿਹੜਾ ਕੱਢਣਾ ਉਹ ਦੋ ਇੰਚ ਇੱਥੋਂ ਵੱਧ ਰੱਖਦੇ ਹੁੰਦੇ ਹਾਂ। ਇੱਥੋਂ ਨਾ ਰੱਖਿਓ, ਬਸ ਇੱਥੋਂ ਇੱਥੋਂ ਆਪਾਂ ਦੋ ਅੱਧਾ ਅੱਧਾ ਇੰਚ ਵੱਧ ਕਟਿੰਗ ਕਰ ਲਾਂਗੇ। ਆਹ ਦੇਖੋ, ਆਪਣਾ ਇਹ ਫਰੰਟ ਪੱਲਾ ਨਿਕਲਿਆ ਆ। ਹੁਣ ਆਪਾਂ ਦੂਜੇ ਪੱਲੇ ਦੀ ਵੀ ਇਸ ਤਰ੍ਹਾਂ ਹੀ ਕਟਿੰਗ ਕਰਾਂਗੇ। ਹਾਂਜੀ, ਆਪਣਾ ਫਰੰਟ ਪੱਲਾ ਜਿਹੜਾ ਉਹ ਆਪਾਂ ਕਟਿੰਗ ਕਰਕੇ ਜਿਹੜਾ ਕੱਪੜਾ ਬਚਿਆ ਹੁੰਦਾ ਉਹਦੇ ਉੱਪਰ ਇੱਦਾਂ ਰੱਖ ਲੈਣਾ। ਇਹ ਸੈਂਟਰ 'ਚ ਹੀ ਰੱਖਿਓ, ਕਿਉਂਕਿ ਆਪਾਂ ਕੰਨੀ ਵਿੱਚ ਨਹੀਂ ਲੈਣੀ ਹੁੰਦੀ ਆ। ਸਾਰਾ ਕੱਪੜਾ ਆਪਾਂ ਲਾ ਦਾਂਗੇ। ਜਿੰਨਾ ਆਪਣਾ ਪਲਾਜੋ ਸੈਂਟਰ 'ਚੋਂ ਕਟਿੰਗ ਹੋਇਆ ਹੋਊਗਾ, ਉਨੀ ਉਹਦੀ ਫਿਟਿੰਗ ਬਹੁਤ ਵਧੀਆ ਆਊਗੀ। ਹੁਣ ਆਪਾਂ ਪਿਛਲਾ ਪੱਲਾ ਕਿਵੇਂ ਕਟਿੰਗ ਕਰਨਾ ਮੈਂ ਦੱਸਦੀ ਹਾਂ, ਉਹ ਵੀ ਬਹੁਤ ਈਜ਼ੀ ਆ। ਜਿਵੇਂ ਆਪਾਂ ਇੱਥੋਂ ਆਸਣ ਲਿਆ, ਇਹ ਆਪਾਂ ਢਾਈ ਇੰਚ ਵੱਧ ਲੈਂਦੇ ਹੁੰਦੇ ਹਾਂ ਇੱਥੋਂ, ਉੱਪਰੋਂ ਵੀ ਇੱਥੋਂ ਆਪਾਂ ਢਾਈ ਇੰਚ ਵੱਧ ਲੈਣਾ, ਫਿਰ ਇਹਨੂੰ ਇਸ ਤਰ੍ਹਾਂ ਮਿਲਾ ਦਾਂਗੇ।
ਇਹਦੇ 'ਚੋਂ ਆਪਾਂ ਐਂ ਗੋਲ ਕਾਟ ਪਾਵਾਂਗੇ। ਇਹ ਆਜੂ ਆਪਣਾ ਬੈਕ ਸਾਈਡ ਵਾਲਾ ਆਸਣ। ਫਿਰ ਉੱਪਰੋਂ ਆਪਾਂ ਢਾਈ ਇੰਚ ਵੱਧ ਲੈਣਾ ਹੁੰਦਾ, ਜਿੱਥੋਂ ਆਪਾਂ ਨਿਸ਼ਾਨੀ ਲਗਾਉਂਦੇ ਹਾਂ ਇੱਥੋਂ ਢਾਈ ਇੰਚ ਵੱਧ ਲੈਣਾ ਹੁੰਦਾ ਆਪਾਂ। ਫਿਰ ਇਹਨੂੰ ਇੱਦਾਂ ਤਿਰਛਾ ਮਿਲਾ ਦਾਂਗੇ ਖੁੱਲ੍ਹੇ ਵਾਲੇ ਪਾਸਿਓਂ ਇੱਦਾਂ ਇੱਦਾਂ। ਹੁਣ ਆਪਾਂ ਸਕੇਲ ਚੱਕਾਂਗੇ, ਇਹਨੂੰ ਇੰਨਾ ਇੰਨਾ ਕੀ ਉਹ ਕਰਾਂਗੇ, ਵੱਧ ਰੱਖਾਂਗੇ, ਕਿਉਂਕਿ ਆਪਣਾ ਇਹ ਜਿਹੜਾ ਪੈਂਟ ਪਲਾਜੋ ਆ ਟਾਈਟ ਹੀ ਵਧੀਆ ਲੱਗੂਗਾ। ਇੱਦਾਂ ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਇਹ ਸੀ ਜੀ ਅੱਜ ਆਪਣੀ ਪੈਂਟ ਪਲਾਜੋ ਕਟਿੰਗ ਕਰਨਾ, ਜੇ ਵਰਕ ਹੋਵੇ ਮੂਹਰੀ 'ਤੇ। ਜੇ video ਵਧੀਆ ਲੱਗੀ ਹੋਈ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਫੇਸਬੁੱਕ 'ਤੇ ਫੋਲੋ ਕਰ ਲਿਓ। ਧੰਨਵਾਦ ਜੀ।